ਅਸਲਾਮੁਅਲੈਕੁਮ, ਕੀ ਹਾਲ ਆ ਦੋਸਤੋ? ਠੀਕ ਠਾਕ ਹੋ? ਰਾਜੀ ਖੁਸ਼ੀ ਹੋ? ਰੱਬ ਤੁਹਾਨੂੰ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ, ਰੱਬ ਤੰਦਰੁਸਤੀ ਦੇਵੇ ਸਾਰਿਆਂ ਨੂੰ। ਸਾਰਿਆਂ ਵਾਸਤੇ ਦੁਆ ਵੀ ਕਰਿਆ ਕਰੋ, ਅਰਦਾਸ ਕਰਿਆ ਕਰੋ। ਸਵਾਗਤ ਆ ਤੁਹਾਡਾ Sabar Lace Agency Malerkotla Punjab India ਤੇ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ, ਪਾਰਸਲਾਂ ਦੇ ਪਾਰਸਲ ਆਉਂਦੇ ਰਹਿੰਦੇ ਨੇ। ਤੁਹਾਨੂੰ ਵੀ ਪਤਾ, ਪਾਰਸਲਾਂ ਦੇ ਪਾਰਸਲ ਜਾਂਦੇ ਵੀ ਨੇ ਤੁਹਾਡੇ ਕੋਲ। ਤੁਸੀਂ ਹੋਲਸੇਲਰ ਹੋ, ਰਿਟੇਲਰ ਹੋ ਜਾਂ ਬੁਟੀਕ ਵਾਲੇ ਹੋ ਜਾਂ ਆਨਲਾਈਨ ਲੈਸਾਂ ਵੇਚਦੇ ਹੋ, ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਦਿਖਾਏ ਜਾਂਦੇ ਨੇ। ਅੱਜ ਵੀ ਕਾਫੀ ਕੁਆਂਟਿਟੀ ਦੇ ਅੰਦਰ ਮਾਲ ਆਇਆ, ਦੇਖ ਸਕਦੇ ਹੋ। ਇੱਕ ਡਿਜ਼ਾਈਨ ਦੇ ਅੰਦਰ ਹੀ 2-2 ਹਜ਼ਾਰ ਪੀਸ ਆਇਆ ਹੋਇਆ, 3-3 ਹਜ਼ਾਰ ਪੀਸ। ਕਾਫੀ ਕੁਆਂਟਿਟੀ ਦੇ ਅੰਦਰ ਦੇਖ ਸਕਦੇ ਹੋ, ਕਾਫੀ ਡਿਜ਼ਾਈਨ ਵੀ ਆਏ ਨੇ, ਕਾਫੀ ਕੁਆਂਟਿਟੀ ਦੇ ਅੰਦਰ ਦੇਖ ਸਕਦੇ ਹੋ। ਡਿਜ਼ਾਈਨ ਵੀ ਬਹੁਤ ਸੋਹਣੇ ਸੋਹਣੇ ਨੇ। ਆਹ ਵਾਲਾ ਮਾਲ ਖੋਲ੍ਹਿਆ ਹੋਇਆ, ਦੇਖ ਸਕਦੇ ਹੋ। ਆਹ ਵਾਲਾ ਡਿਜ਼ਾਈਨ ਵੀ ਆਇਆ ਜੀ, ਆਹ ਡਿਜ਼ਾਈਨ ਆ। ਆਹ ਵਾਲਾ ਜਿਗ ਜੈਗ ਦਾ ਵੀ ਆਇਆ ਮਾਲ ਕਾਫੀ, ਔਰ ਬਹੁਤ ਸੋਹਣੇ ਸੋਹਣੇ ਆਹ ਡਿਜ਼ਾਈਨ ਵੀ ਆਏ ਹੋਏ ਨੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਹੋਏ ਨੇ ਜੀ। ਔਰ ਆਪਣਾ ਆਹ ਵਾਲਾ ਡਰੈਸ ਆ, ਇੱਥੇ ਹੋਲਸੇਲਰ ਵੀਰ ਆਉਣ ਜਿਹੜੇ ਬੁਟੀਕ ਦੇ ਵਿੱਚ ਕੰਮ ਕਰਦੇ ਨੇ, ਉਹ ਵਾਲੇ ਆਉਣ। ਆਹ ਦੋਨੇ ਆਪਣੇ ਨੰਬਰ ਨੇ, Sabar Lace Agency Malerkotla Punjab India. ਜਾਂ ਵੱਡੇ ਵੱਡੇ ਹੋਲਸੇਲਰ ਆਉਣ ਜਾਂ ਰਿਟੇਲਰ ਜਾਂ ਬੁਟੀਕ ਵਾਲੇ ਜਾਂ ਜਿਹੜੇ ਆਨਲਾਈਨ ਵਿੱਚ ਲੈਸਾਂ ਵੇਚਦੇ ਨੇ। ਘਰ ਬੈਠੇ ਬਿਠਾਏ ਤੁਸੀਂ ਆਨਲਾਈਨ ਵੀ ਲੈਸਾਂ ਮੰਗਾ ਸਕਦੇ ਹੋ। ਸਾਡੇ ਕੋਲ ਕਾਫੀ ਕੁਆਂਟਿਟੀ ਦੇ ਅੰਦਰ ਅੰਦਰ ਆ, ਤੁਸੀਂ ਆਰਡਰ ਤੇ ਵੀ ਬਣਵਾ ਸਕਦੇ ਹੋ ਕਿਸੇ ਕਿਸਮ ਦੀ ਲੇਸ। ਅਗਰ ਤੁਹਾਨੂੰ ਕਿਤੋਂ ਕੋਈ ਲੇਸ ਨਹੀਂ ਮਿਲਦੀ ਹੈਗੀ ਤਾਂ ਸਾਨੂੰ ਆਹ ਦੋ ਨੰਬਰਾਂ ਦੇ ਉੱਪਰ ਪਿਕ ਸੈਂਡ ਕਰੋ। ਕਾਫੀ ਕੁਆਂਟਿਟੀ ਦੇ ਅੰਦਰ ਤੁਹਾਨੂੰ ਚਾਹੀਦੀ ਆ, 1000 ਪੀਸ, 2000 ਪੀਸ, 5000 ਪੀਸ ਚਾਹੀਦਾ, ਤਾਂ ਸਾਨੂੰ ਇਹ ਦੋ ਨੰਬਰਾਂ ਦੇ ਉੱਪਰ ਸੈਂਡ ਕਰੋ। ਠੀਕ ਆ ਜੀ, ਬੇਫਿਕਰ ਹੋ ਕੇ ਮੰਗਵਾ ਲਿਆ ਕਰੋ। ਤੁਹਾਨੂੰ ਪਤਾ ਉਰੇ ਭੀੜ ਹੁੰਦੀ ਆ ਕਾਫੀ। ਤੁਸੀਂ ਜਦੋਂ ਵੀ WhatsApp ਦੇ ਉੱਪਰ ਸਾਨੂੰ ਸਿਰਫ ਫੋਟੋ ਭੇਜਿਆ ਕਰੋ, ਵਿੱਚ ਬੋਲ ਕੇ ਮੈਸੇਜ ਛੱਡਿਆ ਕਰੋ। ਫੋਨ ਆਉਂਦੇ ਨੇ, ਕਹਿੰਦੇ ਨੇ ਫੋਨ ਨਹੀਂ ਚੱਕਦੇ ਜੀ, ਕਾਫੀ ਭੀੜ ਹੋਣ ਕਰਕੇ ਥੋੜ੍ਹਾ ਜਿਹਾ ਹੋ ਹੁੰਦਾ ਹੈ। ਸਾਡੇ ਕੋਲ ਭੀੜ ਹੁੰਦੀ ਆ, ਤੁਹਾਨੂੰ ਪਤਾ ਸਾਡੇ ਕਾਫੀ ਪੋਰਸ਼ਨ ਨੇ, ਕਾਫੀ ਸਾਡਾ ਵੱਡਾ ਕੰਮ ਆ, ਤੁਹਾਨੂੰ ਵੀ ਦੇਖਿਆ ਹੀ ਆ। ਸਾਡੇ ਕੋਲ ਕੋਈ ਝੂਠ ਨਹੀਂ, ਕੋਈ ਫਰੋਡ ਨਹੀਂ, ਕਾਫੀ ਤੁਹਾਨੂੰ ਸਾਰਾ ਕੁਝ ਤੁਹਾਨੂੰ ਪਤਾ ਹੀ ਆ ਜੀ। ਕੋਈ ਮੈਂ ਆਪਦੀ ਸੱਚਾਈ ਜ਼ਾਹਰ ਕਰਾਂ ਤੁਹਾਨੂੰ, ਸਾਡੀ ਵੀਡੀਓ, ਸਾਡੀਆਂ ਸਾਰੀਆਂ ਵੀਡੀਓ ਚੱਕੋ, ਸਾਰਾ ਕੁਝ ਦੇਖੋ, ਉਹ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਊਗਾ ਜੀ। ਮੈਂ ਸੱਚਾਈ ਨਹੀਂ ਜ਼ਾਹਰ ਕਰਦਾ, ਸੱਚਾਈ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜੀ। ਸਾਡੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੀ ਤੇ ਚੈਨਲ ਨੂੰ ਫੋਲੋ ਕਰ ਲਿਓ। ਇਹ ਚੈਨਲਾਂ, ਸਾਰੇ ਚੈਨਲਾਂ ਦੇ ਉੱਪਰ ਚੱਲਦੀਆਂ ਸਾਡੀਆਂ ਵੀਡੀਓ, ਦੇਖ ਸਕਦੇ ਹੋ ਉਸ ਦੇ ਉੱਪਰ। ਸਾਡਾ ਪੇਜ ਵੀ ਦੇਖ ਸਕਦੇ ਹੋ ਖੋਲ੍ਹ ਕੇ ਸਾਰਾ ਕੁਝ। ਔਰ ਹਰ ਤਰ੍ਹਾਂ ਦੀ ਲੇਸ, ਕੋਈ ਪਾਰਸਲ ਚਾਹੀਦਾ, ਐਡਾ ਪਾਰਸਲ ਚਾਹੀਦਾ, ਛੋਟੇ ਪਾਰਸਲ ਚਾਹੀਦੇ ਨੇ, ਘਰ ਬੈਠੇ ਬਿਠਾਏ ਆਨਲਾਈਨ ਵੀ ਮੰਗਾ ਲਿਓ। ਅਸਲਾਮੁਅਲੈਕੁਮ, ਸ਼ੁਕਰੀਆ ਜੀ।